ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੇ ਨੂੰ ਤਿੰਨ ਚੀਜ਼ਾਂ ਲੁੱਟ ਲੈਂਦੀਆਂ ਨੇ। ਕਿਹੜੀਆਂ ਕਿਹੜੀਆਂ? ਪਾਣੀ, ਅੱਗ ਤੇ ਆਪਣੇ ਪਰਿਵਾਰ। ਕਿਵੇਂ ਲੁੱਟ ਲੈਂਦੇ ਨੇ? ਗੁਰੂ ਦੀ ਬਾਣੀ ਪੜ੍ਹਦੇ, ਗੁਰ ਕਾ ਬਚਨ ਬਸੈ ਜੀ ਨਾਲੇ, ਤਸਕਰ ਨ ਲੇਵੈ ਭਾਹਿ ਨ ਸਾਕੈ ਜਾਲੇ। ਕਹਿੰਦੇ ਆਪਣਾ ਜਦੋਂ ਇਨਸਾਨ ਦੁਨੀਆ ਤੋਂ ਚਲਾ ਜਾਂਦਾ ਨਾ, ਫਿਰ ਆਪਣੇ ਆਪ ਬਟੂਏ ਕੱਢ ਲੈਂਦੇ ਤੇ ਦੂਜਾ ਫਿਰ ਸਰੀਰ ਨੂੰ ਅੱਗ ਸਾੜ ਕੇ ਸੁਆਹ ਬਣਾ ਦਿੰਦੀ ਤੇ ਪਾਣੀ ਦੇ ਵਿੱਚ ਉਹਦੀਆਂ ਹੱਡੀਆਂ ਡੁੱਬ ਜਾਂਦੀਆਂ। ਇਸ ਕਰਕੇ ਇਹ ਤਿੰਨ ਚੀਜ਼ਾਂ ਇਨਸਾਨ ਨੂੰ ਲੁੱਟ ਲੈਂਦੀਆਂ ਨੇ ਤੇ ਫਿਰ ਬਚਾਉਣਾ ਕਿਹਨੇ ਹੈ? ਉਹ ਵਾਹਿਗੁਰੂ ਪਰਮੇਸ਼ਰ ਨੇ ਬਚਾਉਣਾ। ਇਸ ਕਰਕੇ ਅਸੀਂ ਰੱਬ ਦੇ ਨਾਲ ਜੁੜੀਏ, ਪਰਮਾਤਮਾ ਦੀ ਬਾਣੀ ਪੜ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।